ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ 4 ਦਿਨਾਂ ਦਾ ਵਿਸ਼ਾਲ ਸਮਾਗਮ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਵਿੱਚ ਚੜ੍ਹਦੀ ਕਲਾ ਨਾਲ ਸ਼ੁਰੂ ਹੋ ਗਿਆ। ਇਸ ਮੌਕੇ ਦੱਖਣੀ ਹਲਕੇ ਦੇ ਐਮਐਲਏ ਇੰਦਰਬੀਰ ਸਿੰਘ ਨਿੱਝਰ ਨੇ ਹਾਜ਼ਰੀ ਭਰੀ ਅਤੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਸਾਰੀ ਕੌਮ ਲਈ ਪ੍ਰੇਰਣਾ ਸਰੋਤ ਹੈ। ਉਹਨਾਂ ਨੇ ਕਿਹਾ ਕਿ ਗੁਰੂਆਂ ਦੀਆਂ ਕੁਰਬਾਨੀਆਂ ਨੇ ਇੱਕ ਮਰੀ ਹੋਈ ਕੌਮ ਨੂੰ ਜਗਾਇਆ ਅਤੇ ਵੱਡੇ ਘੱਲੂਘਾਰੇ, ਮੋਰਚੇ ਅਤੇ ਜ਼ੁਲਮਾਂ ਦੇ ਸਾਹਮਣੇ ਸਿੱਖ ਕੌਮ ਦੇ ਹੌਸਲੇ ਨੂੰ ਮਜ਼ਬੂਤ ਕੀਤਾ। ਇਸ ਮੌਕੇ ਹਸਪਤਾਲ ਦੇ ਮੁੱਖ ਸੇਵਾਦਾਰ ਭਾਈ ਗੁਰਇਕਬਾਲ ਸਿੰਘ ਜੀ ਨੇ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਮੈਨੇਜਰ ਬਿਕਰਮ ਸਿੰਘ, ਜੈ ਸਿੰਘ, ਦਲਬੀਰ ਸਿੰਘ, ਗੁਰਪ੍ਰੀਤ ਸਿੰਘ, ਚਾਹਤਪ੍ਰੀਤ ਸਿੰਘ, ਪ੍ਰੀਤ, ਰਣਜੀਤ ਸਿੰਘ ਗੋਲਡੀ, ਓਂਕਾਰ ਸਿੰਘ ਪੱਪੂ, ਗੁਰਪਾਲ ਸਿੰਘ ਉਸਤਾਦੀ, ਰਵਿੰਦਰ ਸਿੰਘ ਬੰਟੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸੋ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਜਿਹੜੀ ਸ਼ਹਾਦਤ ਉਹਨਾਂ ਦੀ ਹੋਈ ਸੀਗੀ, ਉਹਨੂੰ ਸਮਰਪਿਤ ਜਿਹੜੇ ਸਮਾਗਮ ਹੋ ਰਹੇ ਨੇ, ਅੱਜ ਬੀਬੀ ਕੌਲਾਂ ਜੀ ਹਸਪਤਾਲ, ਚੈਰੀਟੇਬਲ ਹਸਪਤਾਲ ਦੇ ਵਿੱਚ ਬਾਬਾ ਗੁਰੂ ਇਕਬਾਲ ਜੀ ਦੇ ਇੱਥੇ ਮੈਂ ਆਇਆ ਔਰ ਕੀਰਤਨ ਦਾ ਆਨੰਦ ਮਾਣ ਰਹੇ ਹਾਂ ਬੈਠੇ। ਹੁਣ ਅਸੀਂ ਸਾਈਡ ਤੇ ਆਏ ਥੋੜ੍ਹਾ ਜਿਹਾ ਔਰ ਬੜਾ ਚੰਗਾ ਲੱਗਦਾ ਹੈ, ਕਿਉਂਕਿ ਗੁਰੂ ਜੀ ਨੂੰ ਯਾਦ ਰੱਖਣਾ, ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੇ ਵਾਸਤੇ ਇਹ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਕੌਮ ਜਿਹੜੀ ਸਾਡੀ ਮੁਸ਼ਕਲਾਂ 'ਚ ਆਈ ਹੋਈ ਹੈ ਤੇ ਇਹ ਅਸੀਂ ਜੇ ਨਹੀਂ ਯਾਦ ਰੱਖਾਂਗੇ ਤੇ ਫਿਰ ਸਾਡੀ ਮੁਸ਼ਕਲਾਂ ਵੱਧ ਸਕਦੀਆਂ ਨੇ। ਸੋ ਜਿਹੜੀ ਕੁਰਬਾਨੀਆਂ ਨੇ, ਜਿਹੜੀ ਉਹਨਾਂ ਦੀ ਸ਼ਹਾਦਤ ਦੇ ਨਾਲ ਸਾਨੂੰ ਜਜ਼ਬਾ ਮਿਲਿਆ, ਜਿਸ ਇੱਕ ਮਰੀ ਹੋਈ ਕੌਮ ਜਿਹੜੀ ਸੀਗੀ ਉਹ ਜਾਗ ਉੱਠੀ ਔਰ ਜਾਗ ਕੇ ਜਿਹੜੇ ਚਮਤਕਾਰ ਕੀਤੇ ਇਹਨਾਂ ਨੇ ਗੁਰੂ ਜੀ ਦੀ ਮਹਾਰਾਜ ਦੀ ਮਰਜ਼ੀ ਦੇ ਨਾਲ, ਉਹ ਜਿਵੇਂ ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਜਿਵੇਂ ਮੋਰਚੇ ਲੱਗੇ, ਜਿਵੇਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਾ, ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਜੋ ਸਿੰਘਾਂ ਨੇ ਕੀਤਾ ਉਹ ਗੁਰੂ ਜੀ ਦੀ ਕੁਰਬਾਨੀ ਦਾ ਹੀ ਪ੍ਰਤਾਪ ਸੀਗਾ।
ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਅਪਾਰ ਮਿਹਰਾਂ ਹੋਈਆਂ, ਜੋ 4 ਦਿਨ ਦਾ ਸ਼ਹੀਦੀ ਸ਼ਤਾਬਦੀ 350 ਸਾਲਾ ਅਤੇ 21ਵਾਂ ਜੀ ਦਇਆ ਪ੍ਰਵਾਨ ਸਮਾਗਮ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਹੋਰਾਂ ਵੱਲੋਂ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਦਾ ਸਾਲਾਨਾ ਸਮਾਗਮ ਮਨਾਉਂਦੇ ਰੱਖਿਆ ਗਿਆ ਸੀ। ਅੱਜ ਪਹਿਲੇ ਦਿਨ ਦੇ ਦੀਵਾਨ ਬੜੀ ਚੜ੍ਹਦੀ ਕਲਾ ਦੇ ਨਾਲ ਭਾਈ ਜਗਜੀਤ ਸਿੰਘ ਜੀ ਬੱਬੀਆ ਨੇ ਹਾਜ਼ਰੀਆਂ ਭਰੀਆਂ, ਨੌਵੇਂ ਮਹੱਲੇ ਦੇ ਸ਼ਲੋਕ ਗਾਏ ਗਏ ਅਤੇ ਦਾਸ ਨੇ, ਮਹਾਂਪੁਰਖਾਂ ਨੇ ਕੀਰਤਨ ਕਰਕੇ ਸੰਗਤਾਂ ਨੇ ਬੜਾ ਹੀ ਰਸ ਆਨੰਦ ਮਾਣਿਆ। ਹਜ਼ਾਰਾਂ ਦੀਆਂ ਗਿਣਤੀਆਂ 'ਚ ਸੰਗਤਾਂ ਨੇ ਦਰਸ਼ਨ ਦਿੱਤੇ ਨੇ। ਤਿੰਨ ਦੀਵਾਨ ਬਾਕੀ ਨੇ, ਜਿਹੜੇ ਕੱਲ੍ਹ 4 ਤੋਂ 8 ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸੱਜਣਗੇ, ਜਿਨ੍ਹਾਂ ਵਿੱਚ ਗਿਆਨੀ ਵਿਸ਼ਾਲ ਸਿੰਘ ਜੀ ਮਹਾਂਪੁਰਖ ਅਤੇ ਹੋਰ ਬੇਅੰਤ ਜਥੇ ਹਾਜ਼ਰੀਆਂ ਭਰਨਗੇ। ਪਰਸੋਂ ਸ਼ੁੱਕਰਵਾਰ ਦਾ ਜਿਹੜਾ ਦੀਵਾਨ ਹੈ 28 ਤਰੀਕ ਦਾ, ਉਹ 5 ਤੋਂ 8 ਰਾਗ ਦਰਬਾਰ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਨ੍ਹਾਂ ਨੂੰ ਸ਼੍ਰੋਮਣੀ ਰਾਗੀ ਦਾ ਅਵਾਰਡ ਦਿੱਲੀ ਕਮੇਟੀ ਨੇ ਦਿੱਤਾ ਸੀ, ਉਹ ਹਾਜ਼ਰੀਆਂ ਭਰ ਰਹੇ ਨੇ। ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ, ਜਿਹੜੇ ਰਾਗਾਂ ਦੇ ਮਾਹਰ ਨੇ, ਉਹ ਹਾਜ਼ਰੀਆਂ ਭਰ ਰਹੇ ਨੇ ਹਸਪਤਾਲ, ਉਹਨਾਂ 'ਚ ਵੀ ਦਰਸ਼ਨ ਦੇਣਾ।
ਇਹ 21ਵਾਂ ਸਾਲਾਨਾ ਸਮਾਗਮ ਹੈ ਜੀ ਦਇਆ ਪ੍ਰਵਾਨ, ਜਿਹੜਾ 350 ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਪਵਿੱਤਰ ਚਰਨਾਂ ਦੀ ਸੀਸ ਲੈਣ ਲਈ ਉਹਨੂੰ ਸਮਰਪਿਤ ਕਰਕੇ ਮਨਾ ਰਹੇ ਨੇ। 4 ਦਿਨ ਦਾ ਸਮਾਗਮ ਹੈ ਤੇ ਅੱਜ ਤਰੀਕ ਹੈ 26, ਅੱਜ 26 ਹੈ, 27, 28, 29, ਅੱਜ ਪਹਿਲੇ ਦਿਨ ਦਾ ਪ੍ਰੋਗਰਾਮ ਹੋਇਆ, 3 ਦਿਨ ਹੋਰ ਹੋਣਾ। 29 ਦਾ ਪ੍ਰੋਗਰਾਮ ਗੁਰੂ ਕੇ ਮਹਿਲ ਵਿਖੇ ਹੈ, 4 ਵਜੇ ਤੋਂ ਰਾਤੀ 12 ਵਜੇ ਤੱਕ। ਇਹ ਸਤਿਗੁਰੂ ਦੀ ਅਪਾਰ ਕਿਰਪਾ ਹੈ, ਆਪਣੇ ਮੂੰਹੋਂ ਨਹੀਂ ਕਹਿਣਾ ਚਾਹੀਦਾ। ਮੇਰੇ ਖਿਆਲ 'ਚ ਪੰਜਾਬ 'ਚ ਪਹਿਲਾ ਹਸਪਤਾਲ ਹੈ ਜਿੱਥੇ MRI charitable ਹੋਵੇ, ਜਿੱਥੇ ਸਿਟੀ ਸਕੈਨ ਚੈਰੀਟੇਬਲ ਹੋਵੇ, ਜਿੱਥੇ ਤਿੰਨ ਅਲਟਰਾਸਾਊਂਡ ਮਸ਼ੀਨਾਂ ਚੈਰੀਟੇਬਲ, ਈਕੋ ਮਸ਼ੀਨ ਚੈਰੀਟੇਬਲ ਔਰ ਐਕਸਰੇ ਮਸ਼ੀਨ ਚੈਰੀਟੇਬਲ। ਔਰ ਇੰਨਾ ਕੁ ਮਤਲਬ ਇਹ ਜਿਹੜਾ MRI CT scan ਦਾ ਲੱਗਾ ਸੈੱਟ, ਇਹ 8 ਕਰੋੜ ਦਾ ਪ੍ਰੋਜੈਕਟ ਸੀ ਪੂਰਾ। ਸਿਰਫ ਇੱਕੋ ਹੀ ਸੀ ਵੀ ਜਿਹੜਾ ਕੰਮ ਬਾਹਰ 10-12 ਹਜ਼ਾਰ 'ਚ ਹੋ ਰਿਹਾ, ਇੱਥੇ 2126 'ਚ ਚੈਰੀਟੇਬਲ ਦਾ ਮਤਲਬ ਜਿੰਨੀ ਲਾਗਤ ਹੈ ਉਹ ਅਸੀਂ ਇੱਕ ਇੱਕ ਡਾਕਟਰ ਦੀ 6-6, 7-7 ਲੱਖ ਤਨਖਾਹ ਹੈ, ਉਹ ਗੁਣਾਂ ਵਾਲੇ ਬੰਦੇ ਚਾਹੀਦੇ ਹੁੰਦੇ ਨੇ। ਇਹ ਹਸਪਤਾਲ ਦੀਆਂ ਡਿਊਟੀਆਂ ਭਾਈ ਰਵਿੰਦਰਪਾਲ ਸਿੰਘ ਜੀ ਗੁਰੂ ਦੇ ਓਟ ਆਸਰੇ ਨਾਲ ਨਿਭਾ ਰਹੇ ਨੇ।